ਸੁਪਰਸਟਾਰ ਕਾਲਾ ਕਾਂਟਾ, ਉਹ ਘੋੜੇ ਦਾ ਇਹ ਰਿਜ਼ਲਟ ਤੁਹਾਡੇ ਸਾਹਮਣੇ ਖੜਾ ਹੈ ਸੱਜਣੋ। ਇਹ ਖੂਬਸੂਰਤ ਵਛੇਰਾ ਫੋਰ ਸੇਲ ਹੈ, ਵਿਕਾਊ ਹੈ ਤੇ ਕੱਲਾ ਇੱਕ ਵਛੇਰਾ ਨਹੀਂ, ਬਾਈ ਜੀ ਹੁਣਾਂ ਕੋਲੇ ਚਾਰ ਰਿਜ਼ਲਟ ਨੇ ਕਾਂਟੇ ਦੇ, ਉਹਨਾਂ ਦੇ ਬਾਬਤ ਵੀ ਗੱਲ ਕਰਾਂਗੇ। ਤੇ ਆਹ ਕੁਝ ਬਾਈ ਹੁਣਾਂ ਦੀਆਂ ਵਛੇਰੀਆਂ ਘੋੜੀਆਂ ਨੇ ਸੱਜਣੋ, ਬਹੁਤ ਜ਼ਿਆਦਾ ਚੰਗੀਆਂ। ਕੋਈ ਵੀ ਤੁਹਾਨੂੰ ਪਸੰਦ ਆਵੇ ਇਹਨਾਂ ਨਗੀਨਿਆਂ ਦੇ ਵਿੱਚੋਂ ਤੇ ਬੇਚਿੰਤ ਹੋ ਕੇ ਬਾਈ ਹੁਣਾਂ ਦੇ ਨੰਬਰ ਮੈਂ ਆ ਸਕਰੀਨ ਤੇ ਦੇ ਤੇ, ਤੁਸੀਂ ਕਾਲ ਕਰ ਲਿਓ, ਬਾਈ ਜੀ ਹੁਣਾਂ ਨਾਲ ਗੱਲਬਾਤ ਕਰ ਲਿਓ। ਤੇ ਬਾਕੀ ਇਹ ਹੈ ਵੀ ਰੇਟ ਵੀ ਬੜਾ ਜਾਇਜ਼ ਹੈ ਭਰਾਵਾਂ ਦਾ, ਘੋੜੀਆਂ ਦੇ ਹਿਸਾਬ ਨਾਲ ਤੁਹਾਨੂੰ ਰੇਟ ਲੱਗ ਜੂਗਾ ਤੇ ਉਹਦੇ ਬਾਬਤ ਵੀ ਤੁਸੀਂ ਕੁੰਡੀ ਖੋਲ ਲਿਓ। ਬਾਕੀ ਸਾਰੀ ਜਾਣਕਾਰੀ ਹੈ ਜਿਹੜੀ, ਜਿੱਦਾਂ ਕਿ ਕਾਹ ਵਛੇਰੀ ਹੈ ਬੜੀ ਚੰਗੀ ਦਿਲਬਾਗ ਮਿੱਡੇ ਵਾਲੇ ਦੀ, ਇਹ ਵੀ ਫੋਰ ਸੇਲ ਹੈ ਸੱਜਣੋ। A to Z ਜਾਣਕਾਰੀ ਹੈ ਜਿਹੜੀ ਉਹ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਇਹਨਾਂ ਨਗੀਨਿਆਂ ਬਾਬਤ ਦੇ ਦਾਂਗੇ। ਤੇ ਆਹ ਇੱਕ ਵਛੇਰਾ ਵਿਖਾਇਆ ਸੀ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ, ਇਹ ਵੀ ਵੀਰ ਹੋਣਾ ਦੇ ਕੋਲ ਹੈ, ਪਿੰਡ ਹੈ ਭਰਾਵਾਂ ਦਾ ਖੁੰਨਣ ਖੁਰਦ, ਜ਼ਿਲ੍ਹਾ ਹੈ ਜੀ ਸ਼੍ਰੀ ਮੁਕਤਸਰ ਸਾਹਿਬ। ਤੇ ਇਹ ਵਛੇਰੇ ਦਾ ਨਾਂ ਹੈਗਾ ਜੀ ਗੁਲਬਾਗ, ਦੇਵਰਾਜ ਰਣੀਏ ਦਾ ਇਹ ਬੱਚਾ ਹੈ ਸੱਜਣੋ। ਉਮਰ ਸਿਰਫ ਹੈਗੀ ਹੈ ਛੱਬੀ ਮਹੀਨੇ ਜਿਸ ਦਿਨ ਅਸੀਂ ਵੀਡੀਓ ਕੀਤੀ ਹੈ, ਤੇ ਮਾਂ ਹੈਗੀ ਹੈ ਰਤਨਾਕਰ ਲਾਈਨ ਦੀ। ਇਹ ਫੋਰ ਸਟੱਡ ਸਰਵਿਸ ਲਈ ਹੈ, ਵਿਕਾਊ ਨਹੀਂ ਹੈ, ਇਹ ਬਾਈ ਹੋਣਾ ਨੇ ਸਰਵਿਸ ਲਈ ਛੱਡਿਆ ਹੋਇਆ ਹੈ। ਜੇ ਇਹਦੇ ਤੋਂ ਸਰਵਿਸ ਲੈਣੀ ਹੈ ਤੇ ਤੁਸੀਂ ਇਸ ਬਾਬਤ ਵੀ ਆਪਦੀ ਗੱਲ ਕਰ ਸਕਦੇ ਹੋ। ਅੱਛਾ ਵੀ ਜਿੰਨਾ ਭਰਾਵਾਂ ਨੇ ਮਗਰਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਦਵਿੰਦਰ ਚਾਂਦੀ, ਸੋਨੂ ਵਿਰਕ, ਬਿਕਰਮ ਗਿੱਲ, ਜਗਜੀਤ ਗਿੱਲ, ਰਵੀ ਬੈਨੀਵਾਲ, ਗੁਰਪਾਲ ਢਿੱਲੋਂ, ਭਜਨ ਚੌਹਾਨ, ਬੂਟਾ ਜਾਖਲ, ਮਨਪ੍ਰੀਤ ਢਿੱਲੋਂ, ਕਰਨ ਸ਼ਰਮਾ, ਹਰਮੀਤ ਸਿੰਘ, ਕਾਕਾ ਕਲੇਰ, ਹੰਸਰਾਜ ਸਿੰਘ, ਪਵਿੱਤਰ ਵਿਰਕ, ਮੱਖਣ ਸਿੰਘ, ਕਰਤਾਰ ਸਿੰਘ, ਯਾਦਵਿੰਦਰ ਸਰਪੰਚ ਮੰਡੇਰ। ਆਜੋ ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਭਰਾਵਾਂ ਦੇ ਨਗੀਨੇ, ਕਰਿਓ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫਿਰ ਤੋਂ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੇ ਭਾਗ ਦੇ ਵਿੱਚ ਤੁਹਾਨੂੰ ਬਾਈ ਹੋਣਾ ਦੀਆਂ ਬਹੁਤ ਹੀ ਚੰਗੀਆਂ ਘੋੜੀਆਂ ਤੇ ਦੋ ਤਿੰਨ ਬਛੇਰੇ ਵਿਖਾਉਣੇ ਆ ਕਾਲੇ ਕਾਂਟੇ ਦੇ, ਫੋਰ ਸੇਲ ਨੇ। ਤੇ ਘੋੜੀਆਂ ਕਿਹੜੀਆਂ ਕਿਹੜੀਆਂ ਸੇਲ ਨੇ ਉਹਨਾਂ ਬਾਰੇ ਵੀ ਦੱਸਣਾ ਹੈ, ਕਿਹੜੇ ਕਿਹੜੇ ਘੋੜੇ ਤੋਂ ਗੱਭ ਨੇ ਇਹ ਵੀ ਦੱਸਾਂਗੇ, ਜਾਂ ਖਾਲੀ ਹੈ ਇਹ ਵੀ ਦੱਸਾਂਗੇ। ਸੋ ਭਰਾ ਦੀ ਵੀਡੀਓ ਚੰਗੀਆਂ ਲੱਗਣ, ਭਰਾ ਦੀਆਂ ਘੋੜੀਆਂ ਚੰਗੀਆਂ ਲੱਗਣ, ਗੱਲਾਂ ਬਾਤਾਂ ਚੰਗੀਆਂ ਲੱਗਣ ਤੇ ਸਾਨੂੰ ਭਾਈ ਸਪੋਰਟ ਬਾਈ ਹੋਏ ਹੋਣਾ ਨੂੰ ਜਰੂਰ ਬਾਈ ਜੀ ਮੈਂ ਬੇਨਤੀ ਕਰੂੰਗਾ ਵੀ ਜਰੂਰ ਕਰਿਓ, ਤੇ ਬਾਈ ਜੀ ਹੋਣਾ ਨੂੰ ਕਮੈਂਟਾਂ ਦੇ ਬਾਬਤ ਵੀ ਜਰੂਰ ਦੱਸਿਓ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਜਾਣਕਾਰੀ ਲੈਂਦੇ ਹਾਂ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਹਿਬ ਬਾਈ, ਅੱਜ ਕਿੰਨੀਆਂ ਘੋੜੀਆਂ ਦਿਖਾਉਣ ਜਾ ਰਹੇ ਹਾਂ ਆਪਾਂ?
ਹਾਂਜੀ ਬਾਈ, ਅੱਜ ਤੋਂ ਚਾਰ ਤੋਂ ਪੰਜ ਜਾਨਵਰ ਆ ਜਿਹੜੇ ਆਪਾਂ ਦਿਖਾਉਣ ਲੱਗੇ ਜੀ।
ਬਛੇਰਿਆਂ ਨੂੰ ਕੱਢ ਕੇ ਕਿ ਪਾ ਕੇ?
ਨਹੀਂ, ਵਛੇਰਿਆਂ ਤੋਂ ਅਲੱਗ ਜੀ।
ਜੇਰਿਆਂ ਵਛੇਰਿਆਂ ਤੋਂ ਅਲੱਗ।
ਜੀ ਜੀ।
ਤੇ ਜੇ ਗੱਲ ਕਰਾਂ ਘੋੜੀਆਂ ਦੀ, ਇਹ ਸਾਰੀਆਂ ਘੋੜੀਆਂ ਖਰੀਦੀਆਂ ਹੋਈਆਂ ਕਿ ਜਾਂ ਘਰ ਦੀ ਵੀ ਕੋਈ ਹੈਗੀ?
ਆ ਨਹੀਂ, ਇੱਕ ਦੋ ਵਿੱਚ ਜਾਨਵਰ ਘਰ ਦੇ ਵੀ ਹੈਗੇ ਆ ਜੀ।
ਜਿਹੜੇ ਬੱਚੇ ਆ ਜੀ?
ਹਾਂਜੀ, ਜਿਵੇਂ ਨੁਕਰੀ ਘੋੜੀ ਹੈ ਜੀ ਆਪਣੀ ਜੋ।
ਹਾਂਜੀ, ਆ ਉਹ ਤੋਂ ਹੀ ਸ਼ੁਰੂਆਤ ਕਰ।
ਹਾਂਜੀ ਹਾਂਜੀ।
ਉਹਦਾ ਨਾਂ ਕੀ ਹੈ ਜੀ?
ਹਾਂ, ਉਹਦਾ ਨਾਂ ਜੋਤੀ ਹੈ ਜੀ।
ਜੋਤੀ। ਉਹ ਕਿਹੜੇ ਉਹ ਕਿਹੜੇ ਘੋੜੇ ਦੀ ਹੈ ਬਈ?
ਹਾਂਜੀ, ਉਹ ਸ਼ੇਰੂ ਘੋੜੀ ਦੀ ਹੈ ਜੀ।
ਜਿਹੜਾ ਅੰਕਲ ਸੂਬਾ ਸਿੰਘ ਕੋਲ ਕੋਲੇ ਸ਼ੇਰੂ ਘੋੜਾ।
ਸੂਬਾ ਸਿੰਘ ਅੰਕਲ ਕੋਲੇ ਸ਼ੇਰੂ ਘੋੜਾ। ਹਾਂਜੀ ਹਾਂਜੀ।
ਤੇ ਇਹਦੀ ਉਮਰ ਕਿੰਨੀ ਹੋ ਗਈ ਵੱਡੇ ਬਈ?
ਇਹ ਹੈਗੀ ਇਕੱਤੀ ਕੁ ਮਹੀਨੇ ਦੀ ਹੈ ਜੀ।
ਅੱਛਾ, ਹਜੇ ਤਾਂ ਬਸ਼ੇਰੀ ਹੈ, ਦੋ ਦੰਦ ਹੋ ਗਈ।
ਹਾਂਜੀ, ਬਛੇਰੀ ਹੈ ਜੀ। ਦੋ ਦੰਦ ਹੁਣ ਲੱਗੀ ਹੋਣੀ ਹੈ ਬਾਈ ਜੀ, ਹਜੇ ਦੇਖ ਧਿਆਨ ਨਹੀਂ ਕੀਤਾ।
ਜੀ।
ਹਾਂਜੀ
ਵੀ ਮੰਨ ਕੇ ਚੱਲ ਬਾਈ, ਜੇ ਇਹਦੀ ਹਾਈਟ ਪਿੱਛੇ ਚੱਲ ਜੀਏ ਆਪਾਂ, ਹਾਈਟ ਕਿੰਨੀ ਕੁ ਕਰ ਗਈ?
ਜੀ। ਹਾਈਟ ਇਕਾਹਠ ਇੰਚ ਹੈਗੀ ਹੈ ਬਾਈ ਜੀ ਦੀ।
ਤੇ ਮਾਂ ਵਾਲੇ ਪਾਸਿਓਂ ਖਾਨਦਾਨ ਜੀ?
ਮਾਂ ਇਹਦੀ ਬਾਈ ਜੀ ਸਾਲੀ ਵਾਲੀ ਲਾਈਨ ਦੀ ਨੁਕਰੀ ਘੋੜੀ ਸੀਗੀ, ਬਾਹਠ ਪਲੱਸ ਹਾਈਟ ਸੀ ਉਹਦੀ ਜੀ।
ਜੀ।
ਹਾਂਜੀ।
ਤੇ ਇਹ ਕਿੰਨਾ ਕੁ ਚਿਰ ਦੀ ਤੁਹਾਡੇ ਕੋਲੇ ਆਈ ਹੈ?
ਇਹ ਨਹੀਂ, ਆਪਣੇ ਘਰ ਦੀ ਜੰਪਲ ਹੈ ਜੀ, ਘਰੇ ਜੰਮੀ ਹੈ ਜੀ ਆਪਣੇ।
ਅੱਛਾ, ਘਰੇ ਹੀ ਜੰਮੀ ਹੈ। ਤੇ ਇਹਦੀ ਮਾਂ ਜਿਹੜੀ ਉਹ ਵੀ ਤੁਹਾਡੇ ਕੋਲੇ ਹੀ ਹੈ ਕਿ ਵੇਚਤੀ ਉਹ?
ਹਾਂ, ਨਹੀਂ, ਇਹਦੀ ਮਾਂ ਆਪਾਂ ਸੇਲ ਕਰਤੀ ਸੀ ਐਤਕੀ ਜੀ।
ਅੱਛਾ ਜੀ।
ਹਾਂਜੀ।
ਅੱਛਾ, ਜਿਹੜੀ ਪਹਿਲਾਂ ਨੁਕਰੀ ਘੋੜੀ ਦਾ ਆਪਾਂ ਰੋਬਨ ਦੇ ਸ਼ੂਟ ਕਰਦਾ ਹੁੰਦਾ ਸੀ ਪਿਛਲੀ ਵਾਰ ਵੀ, ਲੰਮੀ ਜੀ ਘੋੜੀ ਸੀ, ਵਾਹਵਾ ਲੰਬੀ ਪੇਟਲ ਘੋੜੀ।
ਹਾਂ ਹਾਂ ਹਾਂਜੀ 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 ਲੰਮੀ ਜੀ ਘੋੜੀ, ਹਾਂਜੀ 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 ਉਹਦੀ ਬੱਚੀ ਹੈ ਜੀ।
ਅੱਛਾ, ਉਹਦੀ ਬੱਚੀ ਆ ਇਹ ਜੀ। ਅੱਛਾ, ਇਹਦਾ ਕੋਈ ਵਿਚਾਰ ਬਣਦਾ ਹੈ ਸੇਲ ਦਾ ਕਿ ਜਾਂ ਇਹ ਜਸਟ ਵਿਖਾਈ ਹੈ ਜੀ?
ਇਹਦਾ ਦੇਖ ਲਾਂਗੇ ਬਾਈ ਜੀ, ਦੋ ਮਹੀਨਿਆਂ ਦੀ ਪਰਮ ਤੋਂ ਗੱਭਣ ਹੈ ਜੀ ਇਹ।
ਅੱਛਾ, ਚੈੱਕ ਪਾਸ ਹੋ ਗਈ ਜੀ।
ਹਾਂਜੀ ਹਾਂਜੀ ਚੈੱਕ ਪਾਸ ਹੈ ਜੀ।
ਲੈ ਪਦਮ ਘੋੜੇ ਤੋਂ ਸੱਜਣੋ ਗੱਭਣ ਹੈ, ਦੋ ਮਹੀਨਿਆਂ ਦੀ ਚੈੱਕ ਪਾਸ ਹੈ।
ਹਾਂਜੀ ਹਾਂਜੀ।
ਹਾਈਟ ਕਿੰਨੀ ਦੱਸੀ ਜੀ?
ਇਕਾਹਠ ਇਕਾਹਠ ਇੰਚ ਹਾਈਟ ਹੈਗੀ ਹੈ ਜੀ।
ਇਕਾਹਠ ਇੰਚ ਹਾਈਟ ਹੈ ਸੱਜਣੋ ਫੱਟੀ ਵਾਲੀ, ਤੇ ਉਮਰ ਹੈਗੀ ਹੈ ਇਕੱਤੀ ਮਹੀਨੇ।
ਹਾਂਜੀ
ਸ਼ੇਰੂ ਘੋੜਾ ਹੈ ਸਰਦਾਰ ਸੂਬਾ ਸੋਹਣਾ ਕੋਲੇ, ਉਹਨਾਂ ਕੋ ਉਹ ਘੋੜੇ ਦੀ ਬੱਚੀ ਹੈ।
ਜੀ
ਇਹ ਜੇ ਕੋਈ ਚੰਗੀ ਲੱਗੇ ਤੇ ਬਾਈ ਜੀ ਹੋਣਾ ਦਾ ਵਿਚਾਰ ਬਣ ਸਕਦਾ ਹੈ, ਫੋਨ ਕਰ ਲਿਓ।
ਜੀ।
ਅੱਛਾ ਰੋਬਿਨ, ਸਵਾਗਤ ਹੈ ਪੁੱਤ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਰੋਬਿਨ, ਪਿਛਲੇ ਦਿਨਾਂ ਦੇ ਵਿੱਚ ਇੰਸਟਾਗ੍ਰਾਮ ਤੇ ਵੀ ਕਾਫੀ ਪਾਪਾ ਵੀਡੀਓ ਬਣਾਉਂਦੇ ਹੁੰਦੇ ਆ ਤੇ ਤੁਸੀਂ ਘੋੜਿਆਂ ਨੂੰ ਕਦੇ ਡਾਈਟ ਪਾ ਰਹੇ ਹੁੰਦੇ ਹੋ, ਕਦੇ ਸਵਾਰੀ ਕਰ ਰਹੇ ਹੁੰਦੇ ਹੋ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ੋਆਂ ਦੇ ਵਿੱਚ ਵੀ ਐਂਟਰੀ ਮਾਰੋਗੇ ਕਿ ਜਾਂ ਕੀ ਸੋਚਿਆ?
ਹਾਂਜੀ ਹਾਂਜੀ। ਹਾਂਜੀ, ਜ਼ਰੂਰ ਆਪਾਂ ਐਂਟਰੀ ਲਵਾਂਗੇ ਸ਼ੋਅ ਦੇ ਵਿੱਚ। ਆਪਣੇ ਵਛੇਰੇ ਸਟੱਡ ਆਪਣੇ ਇੱਥੇ ਫਾਰਮ ਤੇ ਤਿਆਰ ਹੋ ਰਹੇ ਆ ਤੇ ਵਾਹਿਗੁਰੂ ਕਿਰਪਾ ਰੱਖੇ, ਆਪਾਂ ਸ਼ੋਅ ਦੇ ਵਿੱਚ ਵੀ ਜ਼ਰੂਰ ਜਾਵਾਂਗੇ।
ਹਾਂ ਜੀ, ਹੁਣ ਤਿਆਰੀ ਚੱਲਦੀ ਪਈ ਸ਼ੋਅ ਦੀ ਜੀ?
ਹਾਂਜੀ। ਹਾਂਜੀ, ਚੱਲਦੀ ਪਈ ਹੈ, ਨਾਲ ਨਾਲ ਹੀ ਚੱਲਦੀ ਪਈ ਹੈ।
ਲੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਭੈਣ ਤੁਹਾਨੂੰ ਭਾਈ ਸ਼ੋਆਂ ਦੇ ਵਿੱਚ ਵੀ ਦਿਸ ਜਿਆ ਕਰੂਗੀ। ਤੇ ਬਾਕੀ ਸਵਾਰੀ ਬੜੀ ਚੰਗੀ ਕਰਦੀ ਹੈ, ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਵੀ ਵਿਖਾ ਕੇ ਹਟਿਆ, ਦੱਸ ਕੇ ਹਟਿਆ। ਉਮਰ ਕਿੰਨੀ ਹੈ ਰੋਬਨ ਹੁਣ,
ਮੇਰੀ ਸੋਲਾਂ ਸਾਲ।
ਤੇ ਘੋੜਿਆਂ ਦੇ ਵਿੱਚ ਕਿੰਨਾ ਟਾਈਮ ਹੋ ਗਿਆ?
ਮੈਨੂੰ ਚਾਰ ਪੰਜ ਸਾਲ।
ਚਾਰ ਪੰਜ ਸਾਲ ਹੋ ਗਏ, ਯਾਨੀ ਕਿ ਗਿਆਰਾਂ ਕੁ ਸਾਲ ਦੇ ਸੀਗੇ ਜਦੋਂ ਘੋੜਿਆਂ ਦੇ ਵਿੱਚ ਆ ਗਏ ਸੀ, ਹਨਾ ਜੀ।
ਹਾਂਜੀ। ਗਿਆਰਾਂ ਨਾ ਦਸ ਗਿਆਰਾਂ ਸਾਲਾਂ ਦੀ, ਹਾਂਜੀ।
ਤੇ ਹੁਣ ਗੱਲ ਕਰਾਂ ਵੀ ਘੋੜੀ ਬਾਰੇ ਵੀ ਦੱਸੋ, ਜਿਹੜੀ ਘੋੜੀ ਅਗਲੀ ਹੈ ਉਹਦਾ ਨਾਂ ਕੀ ਹੈ?
ਉਹਦਾ ਨਾਂ ਨੂਰੀ।
ਨੂਰੀ।
ਹਾਂਜੀ।
ਉਹ ਕਿਹੜੇ ਘੋੜੇ ਦੀ ਹੈ ਬੱਚੇ?
ਉਹ ਰਾਮਰਾਜ ਦੀ ਧੀ ਹੈ ਜੀ।
ਤੇ ਮਾਂ ਵਾਲੇ ਪਾਸਿਓਂ ਜੀ?
ਮਾਂ ਵਾਲੇ ਪਾਸੇ ਅੰਨਾ ਹੋਣਾ, ਮਾਂ ਉਹਦੀ ਆਪਣੇ ਕੋਲ ਹੀ ਹੈ।
ਜੀ
ਜਦੋਂ ਆਪਾਂ ਉਹਦੀ ਮਾਂ ਲਈ ਸੀ, ਉਹਨਾਂ ਨੇ ਆਪਾਂ ਨੂੰ ਰਤਨਾਕਰ ਦੀ ਕਹਿ ਕੇ ਦਿੱਤੀ ਸੀਗੀ।
ਜੀ।
ਹਾਂਜੀ।
ਤੇ ਉਹਦੀ ਮਾਂ ਦੀ ਪੁੱਤਾ ਕਿੰਨੀ ਹਾਈਟ ਹੈ?
ਉਹਦੀ ਮਾਂ ਦੀ ਬਾਹਠ ਇੰਚ।
ਬਾਹਠ ਇੰਚ।
ਹਾਂਜੀ।
ਤੇ ਜੇ ਇਹਦੀ ਗੱਲ ਕਰਾਂ, ਇਹਦੀ ਆਪਦੀ ਹਾਈਟ ਕਿੰਨੀ ਹੈ?
ਇਹਦੀ ਆਪਦੀ ਸਾਢੇ ਬਾਹਠ ਹੈਗੀ ਹੈ ਜੀ ਤ੍ਰੇਹਠ।
ਤੇ ਇਹ ਕਿੰਨੇ ਚਿਰ ਦੀ ਹੈ, ਉਮਰ ਕਿੰਨੀ ਹੈ ਇਹਦੀ?
ਇਹ ਚਾਰ ਸਾਲ।
ਚਾਰ ਸਾਲ ਦੀ ਹੋ ਗਈ।
ਹਾਂਜੀ।
ਤੇ ਹੁਣ ਗਾਂ ਮੇਟ ਕਰਵਾਈ ਬਾਈ ਕਿ ਜਾਂ ਕਿੱਦਾਂ ਜੀ?
ਨਹੀਂ, ਖਾਲੀ ਹੈ ਬਾਈ ਜੀ। ਮੌਕੇ ਤੋਂ ਪਹਿਲੇ ਦੇਵਰਾਜ ਤੋਂ ਨੇ ਇੱਕ ਬੱਚਾ ਦਿੱਤਾ ਜੀ ਵਛੇਰਾ ਆਪਣੇ ਕੋਲੇ।
ਜੀ ਜੀ।
ਹਾਂਜੀ।
ਤੇ ਹੁਣ ਇਹਦਾ ਵੀ ਇਰਾਦਾ ਬਣਦਾ ਕੋਈ?
ਇਹਦਾ ਨਹੀਂ, ਹਾਲੇ ਤੱਕ ਤਾਂ ਕੋਈ ਵਿਚਾਰ ਨਹੀਂ ਇਹਦਾ ਜੀ।
ਅੱਛਾ, ਘਰੇ ਰੱਖੋਗੇ ਜੀ।
ਹਾਂ, ਇਹ ਬੱਚਿਆਂ ਵਾਸਤੇ ਰੱਖੀ ਹੋਈ ਹੈ ਜੀ। ਜੀ।
ਲੈ ਵੀ ਇਹ ਘੋੜੀ ਫੋਰ ਸੇਲ ਨਹੀਂ ਹੈਗੀ ਸੱਜਣੋ। ਇਹਦੀ ਮਾਰਕਿੰਗ ਕੀ ਕੀ ਹੈ ਬਾਈ, ਮੈਂ ਭੁੱਲ ਗਿਆ
ਇਹਦੇ ਮੱਥੇ ਪਟਾ ਬਾਈ ਜੀ।
ਜੀ।
ਹਾਂਜੀ, ਬਹੁਤ ਬਰੀਕ ਜਿਹਾ ਤੇ ਇੱਕ ਦੋ ਪੈਰ ਚਿੱਟੇ ਆ ਜੀ।
ਜੀ।
ਜੀ
ਅੱਛਾ, ਹੁਣ ਆ ਜਾਓ ਆਪਾਂ ਅਗਲੀ ਘੋੜੀ ਤੇ।
ਜੀ ਬਾਈ ਜੀ।
ਅਗਲੀ ਘੋੜੀ ਕਿਹੜੀ ਦਿਖਾਉਣੀ ਹੈ ਭਰਾਵਾਂ
ਅਗਲੀ ਘੋੜੀ ਬਾਈ ਜੀ ਮਤਲਬ ਇੱਕ ਮਾਰਵਾੜੀ ਘੋੜੀ ਹੈ ਜੀ ਉਹ ਵੀ।
ਜੀ?
ਹਾਂਜੀ, ਤੇ ਉਹ ਸੁਲਤਾਨ ਮਿਰਜੇ ਦੀ ਹੈ ਬਾਈ ਜੀ।
ਉਹਦਾ ਨਾਂ ਕੀ ਹੈ ਜੀ? ਅੱਛਾ, ਤੇ ਨਾਂ ਰੱਖਿਆ ਉਹਦਾ ਕਿ ਨਹੀਂ ਇਦਾਂ ਹੀ?
ਹਾਂਜੀ। ਨਹੀਂ, ਨਾਂ ਨਹੀਂ ਰੱਖਿਆ ਬਾਈ ਜੀ ਇਹਦਾ।
ਅੱਛਾ, ਤੇ ਮਾਂ ਵਾਲੇ ਪਾਸੇ ਜੀ?
ਹਾਂਜੀ। ਆ ਮਾਂ ਵਾਲੇ ਪਾਸੋਂ ਉਹਦੀ ਮਾਰਵਾੜੀ ਘੋੜੀ ਆ, ਉਹ ਅਨਨੋਨ ਹੈ ਜੀ ਘੋੜੀ, ਤੇ ਉਹਦੀ ਮਾਂ ਦੀ ਹਾਈਟ ਵੀ ਬਾਹਠ ਪਲੱਸ ਆ ਜੀ।
ਜੀ। ਅੱਛਾ
ਹਾਂਜੀ, ਤੇ ਆਪਦੀ ਘੋੜੀ ਦੀ ਹਾਈਟ ਵੀ ਬਹੁਤ ਚੰਗੀ ਹੈ, ਬਾਹਠ ਪਲੱਸ ਹੀ ਹੈ ਜੀ।
ਜੀ।
ਜੀ
ਅੱਛਾ, ਇਹਦਾ ਕੋਈ ਵਿਚਾਰ ਬਣ ਸਕਦਾ?
ਹਾਂ, ਇਹਦਾ ਦੇਖ ਲਾਂਗੇ, ਸੋਚ ਲਾਂਗੇ ਬਾਈ ਜੀ।
ਤੇ ਵੈਸੇ ਉਮਰ ਕਿੰਨੀ ਦੱਸੀ ਇਹਦੀ ਜੀ?
ਇਹ ਹੈਗੀ ਹੈ ਬਾਈ ਜੀ ਚਾਰ ਕੁ ਸਾਲ ਦੀ।
ਚਾਰ ਕੁ ਸਾਲ ਦੀ।
ਜੀ ਜੀ।
ਇਹ ਘਰ ਦੀ ਹੈ ਕਿ ਜਾਂ ਬਾਹਰੋਂ ਲਿਆਂਦੀ ਸੀ?
ਇਹ ਆਪਣੇ ਘਰ ਦੀ ਹੈ ਬਾਈ ਜੀ ਇਹ ਵੀ।
ਇਹ ਵੀ ਘਰ ਦੀ ਹੈ।
ਜੀ ਜੀ।
ਤੇ ਇਹਦਾ ਵਿਚਾਰ ਬਣ ਸਕਦਾ?
ਇਹਦਾ ਦੇਖ ਲਾਂਗੇ, ਸੋਚ ਲਾਂਗੇ ਬਾਈ ਜੀ ਜੇ ਕੋਈ ਹਾਂ ਚੰਗਾ।
ਇਹਦਾ ਬਣ ਸਕਦਾ। ਲੈ ਵੀ ਇਹ ਚੰਗੀ ਲੱਗੇ ਘੋੜੀ ਭਾਈ ਤੇ ਇਹਦਾ ਵੀ ਵਿਚਾਰ ਬਣਾ ਲਿਓ। ਹੁਣ ਮਾੜਾ ਜਿਹਾ ਵੱਟੇ ਬਾਰੇ ਦੱਸ ਦਿਓ ਬਾਈ, ਵੱਟਾ ਕੋਈ ਬਾਹਲਾ ਭਾਰਾ ਹੋਵੇ ਜਾਂ ਕਈ ਵਾਰੀ ਭਰਾ ਡਰਦੇ ਹੀ ਨਹੀਂ ਫੋਨ ਲਾਉਂਦੇ ਯਾਰ ਵੀ ਘੋੜੀਆਂ ਮਹਿੰਗੀਆਂ ਨਾ ਹੋਣ ਜਾਂ ਕਿੱਦਾਂ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਐਸ ਤਾਂ ਕੋਈ ਚੱਕਰ ਨਹੀਂ ਬਾਈ ਜੀ, ਜਿਹੜਾ ਵਿਕਣਾ ਜਿਹੜਾ ਉਹ ਮਾਲ ਮੁੱਲ ਹੀ ਜਾਣਾ ਹੁੰਦਾ ਜੀ, ਐਵੇਂ ਵਾਧੂ ਦਾ ਮੰਗਣ ਦਾ ਵੀ ਕੀ ਉਹ ਹਨਾ।
ਹੂੰ ਜੀ
ਤੇ ਇਹ ਵੀ ਨਹੀਂ ਵੀ ਆਪਾਂ ਮੰਨ ਲਾ ਕਈ ਵਾਰੀ ਭਰਾ ਨੂੰ ਇਹ ਹੁੰਦਾ ਵੀ ਮੰਨ ਲਾ ਆਪਣੇ ਕੋਲੇ ਜਾਨਵਰ ਆ ਤਾਂ ਆਪਾਂ ਐਵੇਂ ਹੀ ਦੇਣੇ ਆ ਜਾਂ ਆਪਾਂ ਨਵੇਂ ਆ ਹਨਾ, ਤਾਂ ਉਹ ਵੀ ਨਹੀਂ ਗਿਆ।
ਜੀ ਜੀ ਮਾਰਕੀਟ ਦੇ ਹਿਸਾਬ ਨਾਲ ਜੋ ਰੇਟ ਚੱਲਦਾ ਉਹਦੇ ਹਿਸਾਬ ਨਾਲ ਹੀ, ਜਾਨਵਰ ਦੇ ਹਿਸਾਬ ਨਾਲ ਲੱਗ ਜੂਗਾ ਜੀ।
ਹਾਂਜੀ, ਵੀ ਮੰਨ ਲਾ ਜਿਹੜਾ ਮਾਰਕੀਟ ਦੇ ਹਿਸਾਬ ਨਾਲ ਰੇਟ ਚੱਲਦਾ ਉਸ ਹਿਸਾਬ ਨਾਲ। ਹਾਂਜੀ ਜੀ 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 ਜੀ।
ਲੈ ਵੀ ਸੱਜਣੋ, ਇਹਦੇ ਬਾਬਤ ਵੀ ਤੁਸੀਂ ਭਾਈ ਭਰਾ ਨਾਲ ਗੱਲ ਕਰ ਸਕਦੇ ਹੋ। ਅੱਛਾ ਰੋਬਨ, ਅਗਲੀ ਘੋੜੀ ਬਾਰੇ ਤੁਸੀਂ ਦੱਸ ਦਿਓ, ਅਗਲੀ ਘੋੜੀ ਕਿਹੜੀ ਵਿਖਾਉਣੀ ਹੈ?
ਹਾਂਜੀ, ਅਗਲੀ ਅਬਲਕ ਘੋੜੀ ਜਿਹਤੇ ਮੈਂ ਰਾਈਡ ਕੀਤੀ ਹੈ ਜੀ।
ਹਾਂ, ਰਾਈਡ ਬੜੀ ਚੰਗੀ ਕਰਾਉਂਦੀ ਬਾਈ ਹਨਾ ਜੀ।
ਹਾਂਜੀ ਹਾਂਜੀ।
ਅੱਛਾ, ਉਹ ਕਿੰਨੇ ਚਿਰ ਦੀ ਤੇ ਕਿਹੜੇ ਘੋੜੇ ਦੀ ਹੈ ਜੀ?
ਉਹ ਹੈਗੀ ਹੈ ਜੀ ਪੰਜ ਛੇ ਸਾਲ ਦੀ ਹੈਗੀ ਹੈ ਤੇ ਉਹਦੀ ਹਾਈਟ ਹੈਗੀ ਹੈ ਇਕਾਹਠ ਇੰਚ।
ਜੀ। ਤੇ ਉਹ ਆਪ ਕਿਹੜੇ ਘੋੜੇ ਦੀ ਹੈ ਜੀ?
ਉਹ ਆਪ ਅਨਨੋਨ ਹੈ, ਆਪਾਂ ਅਨਨੋਨ ਆਪਾਂ ਖਰੀਦੀ ਸੀ, ਉਹਨਾਂ ਨੇ ਅਨਨੋਨ ਕਹਿ ਕੇ ਦਿੱਤੀ ਆਪਾਂ ਨੂੰ।
ਅਨਨੋਨ ਹੈ। ਤੇ ਤੁਹਾਡੇ ਕੋਲੇ ਬਾਈ ਕਿੰਨੇ ਚਿਰ ਦੀ ਆਈ ਹੈ ਜੀ ਇਹ?
ਉਹਨੂੰ ਹੋ ਗਏ ਬਾਈ ਜੀ ਡੇਢ ਕੁ ਸਾਲ ਹੋ ਗਿਆ ਆਪਣੇ ਕੋਲੇ ਆਈ ਨੂੰ ਜੀ।
ਤੇ ਆਪਣੇ ਕੋਲ ਬੱਚਾ ਦਿੱਤਾ ਕੋਈ ਕਿ ਜਾ ਕੇ
ਨਹੀਂ, ਆਪਣੇ ਕੋਲੇ ਹੁਣ ਸੂਣ ਵਾਲੀ ਹੈ ਬਾਈ ਜੀ, ਅਗਸਤ 'ਚ ਅੱਗੇ ਉਹਨੇ ਸੂ ਪੈਣਾ ਜੀ।
ਮੰਨ ਲਓ ਥੋੜੇ ਟਾਈਮ ਤੱਕ ਸੂ ਪਊਗੀ?
ਹਾਂਜੀ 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 ਹਾਂਜੀ।
ਕਿਹੜੇ ਘੋੜੇ ਤੇ ਸੂਣ ਵਾਲੀ ਬਾਈ?
ਉਹ ਮਧੀਰ ਵਾਲੇ ਕਾਂਟੇ ਦਾ ਬੱਚਾ ਜੀ ਮਧੀਰ, ਉਹਦੇ ਤੋਂ ਗੱਭਣ ਹੈ ਜੀ।
ਅੱਛਾ ਜੀ।
ਜੀ।
ਲੈ ਵੀ ਸੱਜਣੋ, ਗੱਭਣ ਘੋੜੀ ਹੈ, ਖੁੱਲੀ ਡੁੱਲੀ, ਤੋਰੇ ਤਾਰੇ ਵੀ ਤੁਸੀਂ ਵੇਖ ਲਈ, ਸਾਫ਼ ਹੈ। ਜਿਹੜਾ ਸ਼ੌਕੀਨ ਬੰਦਾ ਹੈ ਰਾਈਡਿੰਗ ਦਾ, ਉਹ ਵੀ ਬਾਈ ਜੀ ਹੁਣਾਂ ਨੂੰ ਇਸ ਘੋੜੀ ਬਾਰੇ ਗੱਲ ਕਰ ਲਿਓ ਬੇਚਿੰਤ ਹੋ ਕੇ। ਸੋ ਰੱਸਾ ਝੋਲੀ ਪੈ ਸਕਦਾ ਹੈ ਤੇ ਘੋੜੀ ਹੈ ਵੀ ਚੰਗੀ, ਹਾਈਟ ਵੀ ਚੰਗੀ ਹੈ ਤੇ ਘੋੜੀ ਹੈ ਵੀ ਸੁਨੱਖੀ, ਤੇ ਭਾਈ ਤੁਸੀਂ ਗੱਲਬਾਤ ਕਰ ਲਿਓ। ਅੱਛਾ ਬਾਈ, ਹੁਣ ਆਪਾਂ ਅਗਲੀ ਘੋੜੀ ਕਿਹੜੀ ਵਿਖਾਉਣੀ ਹੈ ਜੀ, ਉਹ ਭਰਾਵਾਂ ਨੂੰ ਦਿਖਾ ਦਈਏ।
ਹਾਂ, ਉਹ ਅਗਲੀ ਘੋੜੀ ਬਾਈ ਜੀ ਨਿਊ ਤੂਫਾਨ ਦੀ ਆਪਣੇ ਕੋਲੇ ਜੀ ਇੱਕ।
ਜੀ ਜੀ।
ਜੀ ਜੀ।
ਅੱਛਾ, ਉਹ ਉਹਦੀ ਉਮਰ ਕਿੰਨੀ ਹੋ ਗਈ ਜੀ?
ਉਹ ਹੈਗੀ ਆ ਗਿਆਰਾਂ ਬਾਰਾਂ ਸਾਲ ਦੀ ਜੀ।
ਤੇ ਮਾਂ ਵਾਲੇ ਪਾਸਿਓਂ ਜੀ?
ਉਹ ਮਾਂ ਵਾਲੇ ਪਾਸੋਂ ਆਨਾ ਹੋਣਾ ਬਾਈ ਜੀ।
ਅਨਨੋਨ ਹੈ, ਗਿਆਰਾਂ ਬਾਰਾਂ ਸਾਲ ਦੀ ਘੋੜੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕੋਲੇ ਕਿੰਨੇ ਚਿਰ ਦੀ ਹੈ ਜੀ?
ਆਪਣੇ ਕੋਲੇ ਹੋ ਗਿਆ ਬਾਈ ਜੀ ਸਾਲ ਕੁ ਦੇ ਆਸੇ ਪਾਸੇ ਹੋਣ ਵਾਲਾ ਜੀ।
ਅੱਛਾ, ਉਹ ਹੁਣ ਉਹਨੇ ਮੰਨ ਲਓ ਗੱਭ ਕਰਵਾਈ ਕਿ ਖਾਲੀ ਇਸ ਟਾਈਮ?
ਨਹੀਂ, ਖਾਲੀ ਹੈ ਜੀ ਮੌਕੇ ਦੀ।
ਖਾਲੀ ਹੈ।
ਹਾਂਜੀ ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੈ ਬਾਈ ਇਸ ਟਾਈਮ?
ਹਾਈਟ ਬਾਹਠ ਇੰਚ ਹੋਊਗੀ ਬਾਈ ਜੀ।
ਤੇ ਇਹ ਵੀ ਦੇ ਦੋਗੇ ਜੀ?
ਹਾਂਜੀ, ਇਹ ਵੀ ਸੇਲ ਕਰ ਲਾਂਗੇ ਜੀ।
ਜੀ। ਲੈ ਵੀ ਇਹ ਵੀ ਘੋੜੀ ਤੁਹਾਨੂੰ ਵਿਖਾਤੀ। ਤੋਰਾ ਤਾਰਾ ਕਿੱਦਾਂ ਇਹਦਾ, ਤੁਰਦੀ ਹੈ, ਰਾਈਡ ਕਰਾਉਂਦੀ ਹੈ ਜੀ?
ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਜੀ। ਲੈ ਵੀ ਸੱਜਣੋ, ਇਹ ਵੀ ਘੋੜੀ ਤੁਹਾਨੂੰ ਵਿਖਾਤੀ।
ਹਾਂਜੀ ਹਾਂਜੀ।
ਇਹਦੀ ਮਾਰਕਿੰਗ ਬਾਰੇ ਥੋੜਾ ਜਿਹਾ ਬਾਈ ਦੱਸ ਦਈਏ
ਉਹਦੇ ਮੱਥੇ ਫੁੱਲ ਆ ਜੀ ਤੇ ਦੋ ਪੈਰ ਚਿੱਟੇ ਆ ਜੀ।
ਜੀ। ਦੋ ਪੈਰ ਮਗਰਲੇ ਕਿ ਅਗਲੇ?
ਜੀ ਜੀ ਜੀ, ਮਗਰਲੇ ਜੀ।
ਮਗਰਲੇ ਦੋ ਪੈਰ ਚਿੱਟੇ ਤੇ ਮੱਥੇ ਫੁੱਲ ਜੀ।
ਜੀ ਜੀ। ਹਾਂਜੀ।
ਤੇ ਪਹਿਲਾਂ ਬੱਚੇ ਬਾਈ ਜਿਹੜੇ ਤੁਸੀਂ ਲਿਆਏ ਸੀ ਜਦੋਂ, ਉਦੋਂ ਇਹਨੇ ਘੋੜੀ ਦੇ ਬੱਚੇ ਦੇਖੇ ਸੀ ਤੁਸੀਂ?
ਹਾਂ, ਉਹ ਮਗਰੋਂ ਉਹਨਾਂ ਨੇ ਕਿਹਾ ਸੀਗਾ ਵੀ ਬਹੁਤ ਚੰਗੇ ਬੱਚੇ ਸੀ, ਉਹਨਾਂ ਸੇਲ ਕੀਤੇ ਆ ਜੀ।
ਜੀ ਜੀ।
ਇੱਕ ਤਾਂ ਵਛੇਰੀ ਕੀਤੀ ਸੀਗੀ ਆਪਣੇ ਕੋਲੇ, ਜਿਹੜੇ ਪਦਮ ਘੋੜੇ ਵਾਲੇ ਆ, ਦਾਰਾ ਅੰਕਲ ਆ ਨਾ ਜੀ, ਉਹਨਾਂ ਕੋਲੋਂ ਮਤਲਬ ਆਪਣੇ ਕੋਲੇ ਆਈ ਹੈ ਜੀ।
ਜੀ ਜੀ
ਉਹਨਾਂ ਕੋਲੇ ਇੱਕ ਬੱਚੇ ਦੀ ਮਤਲਬ ਐਕਸਪਾਇਰ ਹੋ ਗਿਆ ਸੀਗਾ, ਫਿਰ ਉਹਨਾਂ ਨੇ ਕਾਂਟੇ ਤੋਂ ਗੱਭਣ ਸੀਗੀ ਜੀ।
ਜੀ।
ਹਾਂਜੀ
ਇੱਥੇ ਬਾਈ ਸਵਾਲ ਆਊਗਾ ਭਰਾਵਾਂ ਦੇ ਮਨ 'ਚ ਸਾਹਿਬ ਬਾਈ ਵੀ ਜੇ ਤੁਹਾਡੇ ਕੋਲੇ ਇੰਨਾ ਚਿਰ ਰਹੀ ਹੈ ਘੋੜੀ, ਤੁਹਾਨੂੰ ਕਿੰਨਾ ਚਿਰ ਰਹੀ ਤੁਹਾਡੇ ਕੋਲੇ ਜੀ?
ਜੀ,
ਸਾਲ ਕੁ ਹੋਇਆ।
ਕਿ ਸਾਲ ਨੂੰ ਹੋ ਗਿਆ। ਹਾਂਜੀ
ਤੇ ਫਿਰ ਤੁਸੀਂ ਗੱਭ ਕਿਉਂ ਨਹੀਂ ਕਰਾਈ? ਅੰਦਰ ਦੀ ਸਾਫ਼ ਹੈ ਤੇ ਤੁ ਤੁਹਾਡਾ ਕੀ ਕਾਰਨ ਬਣਿਆ ਵੀ ਤੁਸੀਂ?
ਹਾਂ, ਅੰਦਰ ਦੀ ਸਾਫ਼ ਹੈ। ਆਪਾਂ ਇੱਕ ਵਾਰੀ ਬਈ ਜੀ ਇਸ ਵਾਰ ਹੁਣ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਪਹਿਲਾਂ ਆਪਾਂ ਇੱਕ ਵਾਰੀ ਜੰਪ ਦਵਾਇਆ ਸੀ ਤੇ ਆਪਾਂ ਨੂੰ ਇਹ ਸੀ ਗੱਭਣ।
ਜੀ ਹੂੰ
ਹਾਂਜੀ, ਉਹ ਮੁੜ ਕੇ ਇਹ ਮਤਲਬ ਆਪਾਂ ਚੈੱਕ ਪਾਸ ਨਹੀਂ ਕਰਵਾਈ ਉਦੋਂ, ਇਹ ਉੱਥੇ ਡੇਰੇ 'ਚ ਸੀਗੀ ਸੰਤਾਂ ਕੋਲੇ।
ਜੀ ਜੀ
ਹਾਂਜੀ, ਉੱਥੇ ਕਿਸੇ ਵੀ ਕੋਈ ਮਤਲਬ ਉੱਥੇ ਕੋਈ ਡਾਕਟਰ ਦੀ ਸੁਵਿਧਾ ਇੰਨੀ ਹੈ ਨਹੀਂ ਸੀ, ਤਾਂ ਉਹ ਤਾਂ ਕਰਕੇ ਆਪਾਂ ਨਾ ਜਦੋਂ ਪੰਜ ਮਹੀਨਿਆਂ ਬਾਅਦ, ਪੰਜ ਛੇ ਮਹੀਨਿਆਂ ਬਾਅਦ ਚੈੱਕ ਕਰਾਈ ਹੁਣ, ਤਾਂ ਉਹ ਘੋੜੀ ਖਾਲੀ ਸੀਗੀ ਜੀ।
ਜੀ ਜੀ। ਅੱਛਾ,
ਹਾਂ, ਉਹ ਤਾਂ ਕਰਕੇ ਹੁਣ ਮਤਲਬ ਗਰਮੀ ਜ਼ਿਆਦਾ ਜੀ ਤੇ ਹੁਣ ਆਪਣੇ ਜਾਨਵਰ ਵੀ ਜ਼ਿਆਦਾ ਵੱਧ ਗਏ ਤੇ ਹੁਣ ਉਹ ਆਪਣੇ ਵਾਲਾ ਘੋਲ ਵਛੇਰਾ ਹੀ ਛੱਡਾਂਗੇ ਇਹਦੇ ਤੇ।
ਹਾਂ, ਇੱਕ ਜਾਨਵਰ ਵੀ ਤੁਹਾਡੇ ਕੋਲ ਬਾਹਲੇ ਵੱਧ ਗਿਆ ਨਾ। ਹੂੰ ਜੀ। ਹਾਂ, ਵੀ ਜੇ ਮੰਨ ਲਓ ਤੁਸੀਂ ਜੰਪ ਦੇ ਕੇ ਮੰਨ ਲਓ ਦਿੰਦੇ ਹੋ ਤੇ ਉਸ ਹਿਸਾਬ ਨਾਲ ਰੇਟ ਲੱਗ ਜੂ, ਜੇ ਖਾਲੀ ਦਿੰਦੇ ਹੋ ਤੇ ਉਸ ਹਿਸਾਬ ਨਾਲ ਲੱਗ ਜੂ ਜੀ।
ਹਾਂਜੀ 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 ਹਾਂਜੀ, ਖਾਲੀ ਦਿੰਦੇ ਤਾਂ ਉਸ ਹਿਸਾਬ ਨਾਲ ਜੀ। ਹਾਂਜੀ
ਅੱਛਾ, ਹੁਣ ਆ ਜਾਈਏ ਆਪਾਂ ਬਾਈ ਕਾਂਟੇ ਵਾਲੇ ਬੱਚੇ ਤੇ।
ਹਾਂਜੀ ਬਾਈ ਜੀ।
ਉਹ ਜਿਹੜਾ ਕਾਂਟੇ ਵਾਲਾ ਬੱਚਾ ਹੈ ਬਾਈ, ਜਿਹੜਾ ਕਮੈਤ ਕਲਰ ਦਾ, ਬਾਹਲੀ ਚੰਗੀ ਖੜਨੀ ਭਾਈ, ਮੇਰੇ ਕਹਿਣ ਦੀ ਲੋੜ ਨਹੀਂ।
ਜੀ ਜੀ ਜੀ,
ਬੱਚਾ ਜਿਹੜਾ ਖੂਨ ਹੁੰਦਾ, ਬ੍ਰਾਂਡ ਹੁੰਦਾ, ਉਹ ਤਾਂ ਬਾਈ ਦੱਸਦਾ, ਮੂੰਹੋਂ ਬੋਲ ਬੋਲ ਦੱਸਦਾ ਮੈਂ ਕਿਹੜੇ ਬਾਪ ਦੀ ਔਲਾਦ ਹੈ, ਹਨਾ।
ਸਹੀ ਹੈ, ਸਹੀ ਹੈ ਜੀ, ਬੋਲਦਾ ਤਾਂ ਸਹੀ ਹੈ ਜੀ।
ਅੱਛਾ, ਇਹ ਕਿੰਨੇ ਚਿਰ ਦਾ ਬੱਚਾ ਹੈ ਵੀਰੇ?
ਇਹ ਬਾਈ ਜੀ ਹੈਗਾ ਦੋ ਤੋਂ ਢਾਈ ਮਹੀਨਿਆਂ ਦਾ ਜੀ, ਢਾਈ ਕੁ ਮਹੀਨੇ ਦਾ ਹੀ ਹੈ।
ਹਜੇ ਢਾਈ ਕੁ ਮਹੀਨੇ ਦਾ ਹੀ ਹੈ।
ਹਾਂਜੀ ਹਾਂਜੀ
ਇਹ ਤਾਂ ਪਤੰਦਰ ਮਾਂ ਦੇ ਬਰਾਬਰ ਹੋਇਆ ਖੜਾ ਬਾਈ, ਗਰੋਥ ਬਹੁਤ ਜ਼ਿਆਦਾ ਚੰਗੀ।
ਹਾਂਜੀ ਹਾਂਜੀ, ਬਹੁਤ ਚੰਗੇ। ਮਤਲਬ ਇਹਦੀ ਮਾਂ ਦੇ ਬੱਚੇ ਬਹੁਤ ਚੰਗੇ ਆਏ ਆ ਜੀ। ਇਹਦੀ ਮਾਂ ਜਿਹੜੀ ਆ ਉਹਨੇ ਬਾਪ ਦੀ ਹਾਈਟ ਮਾਂ ਦੀ ਬਾਹਠ ਇੰਚ ਆ ਜੀ, ਤਾਂ ਉਹਦੇ ਤੋਂ ਪਹਿਲਾਂ ਆਪਣੇ ਕੋਲ ਦਿਲਸ਼ਾਨ ਦੀ ਵਛੇਰੀ ਆ ਜੀ, ਬਹੁਤ ਚੰਗੀ ਆ।
ਅੱਛਾ, ਇਹਦੀ ਹਾਂ, ਅੱਛਾ
ਮਤਲਬ ਪਿਛਲੇ ਸਾਲ ਦੀ ਵਛੇਰੀ ਆ, ਐਤਕੀ ਦੋ ਮਹੀਨੇ ਪਹਿਲਾਂ ਵਛੇਰਾ ਆਇਆ, ਦੋ ਢਾਈ ਮਹੀਨੇ ਪਹਿਲਾਂ, ਤਾਂ ਉਹ ਵਛੇਰੀ ਵੀ ਅੱਜ ਮਾਂ ਦੇ ਬਰਾਬਰ ਹੈ ਜੀ।
ਜੀ,
ਬਹੁਤ ਚੰਗੇ ਬੱਚੇ ਦਿੰਦੀ ਹੈ ਜੀ।
ਹਾਂ। ਇਹਦੀ ਮਾਂ ਕਿਹੜੇ ਖਾਨਦਾਨ ਦੀ ਹੈ ਬਾਈ?
ਇਹ ਬਈ ਅਨਨੋਨ ਹੈ, ਆਪਾਂ ਨੂੰ ਅਨਨੋਨ ਕਹਿ ਕੇ ਦਿੱਤੀ ਹੈ, ਪਰ ਉਹਨੇ ਦੋ ਦਿਲਸ਼ਾਨ ਤੋਂ ਵਛੇਰੀਆਂ ਦਿੱਤੀਆਂ ਜੀ ਪਿੱਛੇ।
ਅੱਛਾ, ਉਹਦਾ ਪਤਾ ਜੀ
ਇੱਕ ਉਹ ਪਿੱਛੇ ਬਾਈ ਜੀ ਕੋਲੇ ਰਾਜਸਥਾਨ ਵਾਲਿਆਂ ਕੋਲ, ਉਹਨਾਂ ਕੋਲੇ ਵਛੇਰੀ ਬਹੁਤ ਚੰਗੀ ਸੀਗੀ ਜੀ।
ਜੀ
ਇੱਕ ਆਪਣੇ ਕੋਲੇ ਦਿਲਸ਼ਾਨ ਦੀ ਵਛੇਰੀ ਬਹੁਤ ਚੰਗੀ ਹੈ ਜੀ। ਹੁਣ ਇਹਨੇ ਕਾਂਟੇ ਤੋਂ ਵਛੇਰਾ ਦਿੱਤਾ ਜੀ।
ਜੀ, ਹਾਂ, ਵਾਹ
ਹਾਂਜੀ, ਤੇ ਹੁਣ ਆਪਾਂ ਇਹ ਇਹ ਸੀ ਵੀ ਬੱਚੇ ਨੂੰ ਦੁੱਧ ਪਿਲਾਉਣਾ ਜੀ, ਤੇ ਆਪਾਂ ਮੇਟ ਨਹੀਂ ਕਰਾਈ ਘੋੜੀ।
ਜੀ।
ਤਾਂ ਹੁਣ ਇਹ ਹੈ ਵੀ ਬੱਚੇ ਨੂੰ ਦੋ ਕੁ ਮਹੀਨੇ ਤੱਕ ਦੁੱਧ ਛਡਾਵਾਂਗੇ, ਨਾਲੇ ਕੁਛ ਗਰਮੀ ਘੱਟ ਜੂਗੀ, ਫਿਰ ਆਪਾਂ ਇਹ ਮੇਟ ਕਰਾਵਾਂਗੇ ਜੀ।
ਇਹ ਬੱਚਾ ਦੇਣ ਦਾ ਕਿਉਂ ਵਿਚਾਰ ਬਣਿਆ ਬਾਈ? ਬੱਚਾ ਦੇਣ ਵਾਲਾ ਨਹੀਂ।
ਆਪਣੇ ਕੋਲੇ ਕਾਂਟੇ ਦੇ ਬੱਚੇ ਚਾਰ ਆ ਗਏ ਜੀ, ਚਾਰ ਪੰਜ।
ਅੱਛਾ, ਚਾਰ ਆ ਗਏ ਤੇ ਚਾਰੇ ਬਛੇਰੇ ਆ ਗਏ।
ਹਾਂਜੀ, ਆਪਣੇ ਕੋਲੇ ਨਾ, ਹਾਂਜੀ ਆਪਣੇ ਕੋਲੇ ਮਤਲਬ ਪੰਜ ਘੋੜੀਆਂ ਮੇਟ ਸੀਗੀਆਂ ਕਾਂਟੇ ਤੋਂ ਤੇ ਚਾਰ ਵਛੇਰੇ ਆ ਗਏ ਜੀ।
ਅੱਛਾ ਜੀ ਜੀ,
ਜੀ, ਆਪਾਂ ਨੂੰ ਇਹ ਸੀ ਵੀ ਚੱਲ ਦੋ ਵਛੇਰੇ ਰੱਖ ਲਾਂਗੇ, ਦੋ ਸੇਲ ਕਰ ਦਿਆਂਗੇ ਜੀ, ਕਿਉਂਕਿ ਮੰਨ ਲਾ ਇੱਕ ਘੋੜੀ ਹਜੇ ਆਪਣੇ ਕੋਲੇ ਕਾਂਟੇ ਤੋਂ ਸੂਣ ਵਾਲੀ ਹੈ ਜੀ।
ਹਾਂ, ਅੱਛਾ, ਵਾਹ ਜੀ ਵਾਹ, ਕਾਂਟੇ ਦੇ ਵੱਡੇ ਫੈਨ ਹੋ ਜੀ।
ਹਾਂਜੀ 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 ਹਾਂਜੀ,
ਅੱਛਾ, ਇਹ ਮੰਨ ਲਓ ਬੱਚਾ ਦੇ ਦੋਗੇ ਤੁਸੀਂ ਜੇ ਚੰਗਾ ਕੋਈ ਭਰਾ ਗੱਲਬਾਤ ਕਰਦਾ।
ਹਾਂ ਹਾਂ, ਜੇ ਕੋਈ ਚੰਗਾ ਹਾਂ ਭਰਾ ਕੋਈ।
ਇਹ ਗੱਲ ਹੈਗੀ ਹੈ ਸੱਜਣੋ ਵੀ ਬੱਚਾ ਹੈਗਾ ਮਹਿੰਗਾ, ਉਹ ਮੇਰੇ ਕਹਿਣ ਦੀ ਲੋੜ ਨਹੀਂ, ਮਹਿੰਗਾ ਬ੍ਰਾਂਡ ਹੈ।
ਹਾਂਜੀ
ਕਾਲੇ ਕਾਂਟੇ ਦੇ ਮਾਰਕੀਟ ਦੇ ਵਿੱਚ ਕੀ ਰੇਟ ਚੱਲਦਾ ਹੈ ਬੱਚਿਆਂ ਦਾ, ਉਹ ਭਾਈ ਮੈਨੂੰ ਦੱਸਣ ਦੀ ਲੋੜ ਨਹੀਂ। ਕਿ ਜੇ ਕੋਈ ਚੰਗਾ ਪਾਰਖੂ ਭਰਾ ਇਸ ਟਾਈਮ ਤੇ ਵੇਖ ਰਿਹਾ, ਉਹ ਭਾਈ ਸਾਨੂੰ ਦੱਸ ਦਿਓ, ਬਾਈ ਜੀ ਉਹਨਾਂ ਨਾਲ ਗੱਲਬਾਤ ਕਰ ਲਿਓ ਤੇ ਬੱਚੇ ਦਾ ਰੱਸਾ ਆਪਦੇ ਝੋਲੀ ਪਵਾ ਸਕਦੇ ਹੋ। ਅੱਛਾ ਬਾਈ, ਅਗਲੀ ਜਿਹੜੀ ਇੱਕ ਹੋਰ ਬਸ਼ੇਰੀ ਆ ਗਈ, ਇਹ ਕਿਹੜੇ ਘੋੜੇ ਦੀ ਹੈ ਜੀ?
ਹਾਂਜੀ, ਇਹ ਬਾਈ ਜੀ ਦਿਲਬਾਗ ਦੀ ਹੈ, ਮਿੱਡੇ ਵਾਲੇ ਦੀ ਜੀ।
ਮਿੱਡੇ ਵਾਲੇ ਦੀ।
ਹਾਂਜੀ।
ਇਹ ਕਿੰਨੇ ਚਿਰ ਦੀ ਹੈ ਆਪ?
ਇਹ ਹੋ ਗਈ ਬਾਈ ਜੀ ਪੰਜ ਕੁ ਮਹੀਨੇ ਦੀ ਜੀ।
ਪੰਜਾਂ ਮਹੀਨਿਆਂ ਦੀ।
ਹਾਂਜੀ ਹਾਂਜੀ।
ਇਹਦੇ ਵਿੱਚ ਕੀ ਪੜ੍ਹਦੇ ਹੋ, ਘੋੜੇ ਨੇ ਇਹਦੇ ਵਿੱਚ ਕੀ ਕੁਛ ਪਾਇਆ ਹੈ?
ਇਹ ਬਹੁਤ ਬਰੀਕੀਆਂ ਚੰਗੀ ਵਛੇਰੀ ਹੈ ਬਾਈ ਜੀ, ਕੰਨ ਕਣੌਤੀ ਦੀ ਬਹੁਤ ਸੋਹਣੀ ਹੈ ਜੀ।
ਹਾਂ ਜੀ।
ਹਾਂਜੀ, ਬਹੁਤ ਸਾਫ਼ ਵਛੇਰੀ ਹੈ। ਹਾਂਜੀ।
ਤੇ ਇਹਦੀ ਮਾਂ ਵਾਲੇ ਪਾਸਿਓਂ ਖਾਨਦਾਨ
ਇਹਦੀ ਮਾਂ ਸੱਗੂ ਘੋੜੇ ਦੀ ਹੈ ਬਾਈ ਜੀ, ਆਪਣੇ ਕੋਲ ਹੀ ਹੈ ਘੋੜੀ ਉਹ।
ਜੀ
ਉਹ ਹੈਗੀ ਹੈ ਜੀ ਚੌਂਹਠ ਪਲੱਸ ਹਾਈਟ ਉਹਦੀ ਜੀ।
ਨੁਕਰੀ, ਮਾਂ ਵੀ ਨੁਕਰੀ ਆ ਗਈ, ਬਾਪ ਵੀ ਨੁਕਰਾ ਆ ਗਿਆ।
ਜੀ।
ਤੇ ਦਿਲਬਾਗ ਨੇ ਕੀ ਚਿੱਬ ਕੱਢਿਆ ਉਹ ਭਾਈ ਤੁਹਾਨੂੰ ਦੱਸਣ ਦੀ ਲੋੜ ਨਹੀਂ, ਉਹ ਸਾਰੇ ਹੀ ਭਰਾ ਜਾਣਦੇ ਕਿ ਮਿੱਡੇ ਵਾਲਾ ਕੀ ਜੰਮਦਾ, ਕਿੱਦਾਂ ਦੇ ਉਹਦੇ ਬੱਚੇ ਆਉਂਦੇ ਆ।
ਬਾਪ ਵੀ ਨੁਕਰਾ ਗਿਆ। ਹਾਂਜੀ। ਹਾਂਜੀ ਹਾਂਜੀ।
ਬਾਕੀ ਬਾਈ ਕਲੈਕਸ਼ਨ ਬੜੀ ਚੰਗੀ ਹੈ, ਗੱਲਬਾਤ ਚੰਗੀ ਹੈ।
ਹਾਂਜੀ।
ਤੇ ਜੇ ਖੁਰਾਕ ਬਾਰੇ ਗੱਲਬਾਤ ਕਰੀਏ ਤੇ ਖੁਰਾਕ ਕੀ ਕੁਝ ਪਾਈ ਜਾਂਦੇ ਹੋ?
ਬਾਈ ਜੀ ਇਸ ਤਰ੍ਹਾਂ ਖੁਰਾਕ ਆਪਾਂ ਜਿਹੜੀ ਨਾਰਮਲੀ ਖੁਰਾਕ ਆ, ਜਿਵੇਂ ਜੌਂ ਜਮੀ ਵਗੈਰਾ।
ਹਾਂ,
ਹਾਂਜੀ, ਆਪਾਂ ਕੋਈ ਜ਼ਿਆਦਾ ਨਹੀਂ ਹਨਾ, ਜਾਂ ਦੋਰਾਹੇ ਵਾਲਿਆਂ ਦੀ ਫੀਡ ਵਗੈਰਾ ਵਰਤਦੇ ਆ ਜੀ।
ਕੋਈ ਫੀਡ ਵਗੈਰਾ ਵਰਤਦੇ ਹੋ? ਦਰਾਏ ਵਾਲਿਆਂ ਦੀ ਫੀਡ ਪਾਉਂਦੇ ਹੋ ਬਾਈ ਸਨੀ ਹੋਣਾ ਦੀ?
ਦੋਰਾਹੇ ਵਾਲਿਆਂ ਦੀ ਪਾਉਣੇ ਆ ਜੀ। ਹਾਂਜੀ ਹਾਂਜੀ।
ਉਹ ਕਿੰਨਾ ਟਾਈਮ ਹੋ ਗਿਆ ਪਾਉਂਦਿਆਂ ਨੂੰ ਜੀ?
ਉਹਨੂੰ ਆਪਾਂ ਨੂੰ ਹੋ ਗਿਆ ਬਾਈ ਜੀ ਸਾਲ ਕੁ ਹੋ ਗਿਆ ਜੀ ਉਹ ਵੀ ਵਰਤਦੇ ਨੂੰ।
ਸਾਲ ਕੁ ਹੋ ਗਿਆ।
ਹਾਂਜੀ।
ਉਹਦਾ ਰਿਜ਼ਲਟ ਕਿਵੇਂ ਦਾ ਹੈ?
ਰਿਜ਼ਲਟ ਬਹੁਤ ਵਧੀਆ ਜੀ।
ਪਹਿਲਾਂ ਰਿਜ਼ਲਟ ਘੋੜਿਆਂ ਦੇ ਵਿੱਚ ਕੀ ਸੀ ਤੇ ਜਦੋਂ ਬਾਈ ਜੀ ਹੋਣਾ ਵਾਲੀ ਫੀਡ ਪਾਈ, ਡਾਇਮੰਡ ਪਾਉਂਦੇ ਹੋ ਕਿ ਜਾਂ ਪਲਾਟੀਨਮ ਪਾਉਂਦੇ ਹੋ?
ਆ ਦੋਨੇ ਵਰਤਦੇ ਬਾਈ ਜੀ ਆਪਾਂ ਘੋੜਿਆਂ ਤੇ।
ਅੱਛਾ, ਘੋੜਿਆਂ ਤੇ ਡਾਇਮੰਡ ਤੇ ਜਿਹੜੀ ਪਲਾਟੀਨਮ ਹੈ ਘੋੜੀਆਂ ਲਈ, ਤੇ ਉਹਦੇ ਵਿੱਚ ਕੀ ਰਿਜ਼ਲਟ ਮਿਲਿਆ ਵੇਖਣ ਨੂੰ?
ਹਾਂਜੀ, ਉਹ ਘੋੜੀਆਂ ਲਈ ਬਾਈ ਜੀ ਇਸ ਤਰ੍ਹਾਂ ਵੀ ਮਤਲਬ ਨਹੀਂ ਚੰਗਾ, ਬਹੁਤ ਚੰਗਾ ਰਿਜ਼ਲਟ ਹੈ ਜੀ ਉਹਦਾ।
ਜੀ
ਹਾਂਜੀ, ਮਤਲਬ ਜਾਨਵਰ ਨਾ ਹੀ ਤਾਂ ਬਾਹਲਾ ਓਵਰ ਮਤਲਬ ਉਹ ਹੁੰਦਾ ਜੀ, ਤੇ ਨਾ ਹੀ ਬਾਹਲੇ ਟੁੱਟਦੇ ਆ ਜੀ ਜਾਨਵਰ ਮਤਲਬ।
ਜੀ। ਹਾਂ, ਕਿਉਂਕਿ ਜਿੱਦਾਂ ਜਨਮ ਆ ਗਰਮੀ ਚੋਂ ਲੰਘੀ ਜਾਂਦੇ ਆਪਾਂ, ਤੇ ਗਰਮੀ ਦੇ ਵਿੱਚ ਤੁਹਾਡੇ ਜਾਨਵਰ ਚੰਗੇ ਭਲੇ ਆ, ਟੁੱਟੇ ਨਹੀਂ।
ਹਾਂ ਪੂਰੇ। ਹਾਂਜੀ ਹਾਂਜੀ। ਚ ਟੁੱਟੇ ਨਹੀਂ। ਹਾਂਜੀ, ਕਮਾਲ।
ਇਹ ਦੋਰਾਹੇ ਵਾਲੇ ਫੀਡ ਦਾ ਹੀ ਕਮਾਲ ਮੰਨਦੇ ਹੋ ਤੁਸੀਂ ਜੀ।
ਹਾਂਜੀ ਹਾਂਜੀ ਜੀ ਹਾਂਜੀ।
ਕੁੱਲ ਮਿਲਾ ਕੇ ਵੀ ਜਿਹੜੇ ਜਾਨਵਰ ਸਾਂਭੇ ਹੋਏ ਆ, ਵੀ ਜਾਨਵਰ ਖਾਣੇ ਦਾਣੇ ਤੋਂ ਪਤਾ ਲੱਗਦਾ ਵੀ ਸੇਵਾ ਸੰਭਾਲ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਭਰਾ ਨੇ ਵਿੱਚੋਂ ਕਿਹੜੇ ਕਿਹੜੇ ਬਾਈ, ਮੰਨ ਲਓ ਤੁਸੀਂ ਤਾਂ ਹਸਪੀਟਲ ਜਾਂਦੇ ਹੋ, ਤੁਸੀਂ ਵੀ ਬਾਈ ਵੀ, ਤੇ ਫਿਰ ਨਾਲ ਕੌਣ ਆ, ਇੱਥੇ ਕੌਣ ਹੁੰਦਾ
ਹਾਂਜੀ। ਆਪਣੇ ਦੀਪੂ ਵਰਗੇ, ਗੀਤੇ ਵਰਗੇ, ਬਾਕੀ ਇੱਕ ਭਤੀਜਾ ਆਪਣਾ ਜੀ ਹਨਾ, ਤਾਂ ਮਤਲਬ ਸਾਰੇ ਦੇਖ ਮਤਲਬ ਦੇਖਦੇ ਆ ਜੀ।
ਜੀ? ਜੀ, ਸੰਜੋਗ ਨਾਲ ਜੀ।
ਬਾਕੀ ਘਰ ਦੇ ਸਹਿਯੋਗ ਨਾਲ ਹੀ ਹੈ ਬਾਈ ਜੀ। ਹਾਂਜੀ, ਮਤਲਬ ਇਹ ਸ਼ੌਂਕ ਵੀ ਇਦਾਂ ਦਾ ਬਾਈ ਜੀ, ਪੂਰੇ ਪਰਿਵਾਰ ਦੇ ਸਹਿਯੋਗ ਨਾਲ ਹੀ ਹੈ। ਹਾਂਜੀ, ਹੁਣ ਮਤਲਬ ਆਪਣੇ ਕੋਲ ਇੰਨੇ ਭਰਾਵਾਂ, ਚਾਰ ਭਰਾਵਾਂ ਨੇ ਆ ਕੇ ਬੈਠਣਾ ਬਾਈ ਜੀ ਹਨਾ, ਤੇ ਮਤਲਬ ਜੇ ਐਵੇਂ ਮਤਲਬ ਚਾਹ ਪਾਣੀ ਪਿੱਛੇ ਭਾਂਡੇ ਚਲਾ ਚਲਾ ਵੱਜੀ ਗਏ ਤੇ ਫਿਰ ਉਹਦਾ ਵੀ ਕੀ ਫਾਇਦਾ।
ਹਾਂ ਹੂੰ ਹਾਂ, ਕੀ ਫਾਇਦਾ ਜੀ।
ਹਾਂਜੀ, ਪਹਿਲਾਂ ਤਾਂ ਘਰ ਦਾ ਸਹਿਯੋਗ ਹੋਣਾ ਜ਼ਰੂਰੀ ਹੈ ਬਾਈ ਜੀ, ਤਾਂ ਮਤਲਬ ਘਰ ਦੇ ਸਹਿਯੋਗ ਨਾਲ ਹੀ ਹੈ ਬਾਈ ਜੀ ਸਾਰਾ ਕੁਛ।
ਜੀ ਬਿਲਕੁਲ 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 ਬਿਲਕੁਲ।
ਠੀਕ ਹੈ ਜੀ। ਤੇ ਦੂਸਰੀ ਗੱਲ ਇਹ ਹੈ ਵੀ ਜਾਨਵਰ ਰੱਖਣ ਦਾ ਵੀ ਤਾਂ ਹੀ ਫਾਇਦਾ ਜੇ ਇਹਨਾਂ ਦੀ ਪ੍ਰੋਪਰ ਕੇਅਰ ਵਗੈਰਾ ਹੋਵੇ ਜੀ।
ਹੂੰ
ਹਾਂਜੀ, ਹੁਣ ਇਹਨਾਂ ਦੇ ਮਤਲਬ ਆਪਾਂ ਨੂੰ ਮਤਲਬ ਨੌਹਾਂ ਵਾਸਤੇ ਜਿਵੇਂ ਆਪਣੇ ਕੋਲੇ ਬਾਈ ਪਿੰਦਰ ਆ ਜਾਂਦਾ ਹੈ ਨਾ ਜੀ, ਤੇ ਉਹ ਮਤਲਬ ਜਾਣੀ ਕਿ ਰਾਤ ਹੁਣ ਮਤਲਬ ਅੱਜ ਆਉਣਾ ਸੀਗਾ ਤੇ ਰਾਤੀ ਉਹਨੂੰ ਫੋਨ ਕੀਤਾ ਸੱਤ ਵਜੇ, ਰਾਤ ਆਇਆ ਤੇ ਦੋ ਵਜੇ ਤੱਕ ਵਿਚਾਰੇ ਨੇ ਨਹੁੰ ਕੱਟ ਕੇ ਫੇਰ, ਹਾਂ ਰਾਤੀ ਦੋ ਵਜੇ ਫ੍ਰੀ ਹੋਏ, ਤੇ ਤਾਂ ਹੀ ਅੱਜ ਸਾਰਾ ਦਿਨ ਨੀਂਦ ਰਹੀ ਸੀ ਕੱਟਿਆ।
ਜੀ ਜੀ ਜੀ। ਹੂੰ ਅੱਛਾ, ਰਾਤੀ ਦੋ ਵਜੇ ਵਿਹਲੇ ਹੋਏ ਹੋ? ਅੱਛਾ ਜੀ।
ਹਾਂਜੀ, ਦੋ ਵੀ ਵਿਚਾਰਾ ਸੁਬਾਹ ਉੱਠ ਕੇ ਗਿਆ, ਸਹੀ ਰਾਤ ਇੱਥੇ ਹੀ ਮਤਲਬ ਲੱਗ ਗਿਆ ਸਾਨੂੰ ਦੋ ਵੱਜ ਗਏ।
ਹਾਂ, ਇਹੀ ਖੂਬਸੂਰਤੀ ਹੈ ਬਾਈ ਜਿਹੜੇ ਭਰਾ ਘੋੜਿਆਂ ਵਾਲੇ ਦੀ, ਇਹੀ ਚੰਗੀ ਗੱਲ ਆ ਵੀ ਜੇ ਕੋਈ ਭਰਾ ਔਖੇ ਟਾਈਮ 'ਚ ਆਇਆ ਜਾਂ ਅਚਾਨਕ ਲੋੜ ਪੈਂਦੀ ਹੈ ਤੇ ਜਿਹੜਾ ਉਹੀ ਬੰਦੇ ਨੂੰ ਬੰਦਾ ਸਮਝਿਆ ਜਾਂਦਾ, ਇਨਸਾਨ ਸਹੀ ਮਾਇਨਿਆਂ 'ਚ ਜਿਹੜਾ ਔਖੇ ਟਾਈਮ ਤੇ ਕੰਮ ਆ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ, ਕੰਮ ਆਏ, ਸਹੀ ਹੈ ਜੀ।
ਬਾਈ ਹੋਰ ਕੋਈ ਗੱਲਬਾਤ ਕੋਈ ਰਹਿ ਗਈ ਹੋਵੇ ਆਪਣੀ ਕਰਨ ਵਾਲੀ?
ਹਾਂ, ਬਸ ਠੀਕ ਹੈ ਬਾਈ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਫਿਰ ਇਜਾਜ਼ਤ ਲੈ ਲਈਏ ਭਰਾਵਾਂ ਤੋਂ?
ਹਾਂਜੀ ਹਾਂਜੀ।
ਲੈ ਵੀ ਸੱਜਣੋ, ਕਿਵੇਂ ਲੱਗੀਆਂ ਬਾਈ ਜੀ ਦੀਆਂ ਘੋੜੀਆਂ, ਬਾਈ ਜੀ ਉਹਨਾਂ ਦੀ ਕਲੈਕਸ਼ਨ, ਜਿਹੜੀਆਂ ਜਿਹੜੀਆਂ ਸੇਲ ਲਈ ਆਖੀਆਂ ਉਹਨਾਂ ਦੇ ਬਾਬਤ ਗੱਲ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ। ਓਨੇ ਸਮੇਂ ਲਈ ਦਿਓ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਸ਼ੇਅਰ ਮਾਰ ਦਿਓ, ਧੰਨਵਾਦ।